ਲਓ ਜੀ ਮੇਰੇ ਵੀਰੋ, ਇਹਦੇ ਮੁੰਡੇ ਖਾਣ ਨੂੰ ਲੈ ਆਏ ਨੇ ਸਮਾਨ ਤੇ ਅੱਜ ਐ ਗੁਰਜੀਤ ਕੇ ਖੇਤ ਸੈਂਸੀ ਵਾਲੇ ਆ ਨਾਲ ਵੀਰ।
ਕੱਲੇ ਦਾ ਰੱਖਿਆ ਪਾਸੇ।
ਹੈ।
ਕੱਲੇ ਦਾ ਪਾਸੇ।
ਪੈਗ ਲਈ ਫਿਰਦਾ ਜੀ ਉਹ।
ਕੋਈ ਨਾ, ਕੋਈ ਨਾ ਜੀ। ਮੁੰਡੇ ਕਹਿੰਦੇ ਖਾਣ ਪੀਣ ਲਈ ਬਹੁਤ ਹੀ ਭੁੱਖੜ ਨੇ।
ਵੱਡੀ ਮੋਟਰ ਤੇ ਆਏ ਆ।
ਵੱਡੀ ਮੋਟਰ ਤੇ ਆਏ ਮੇਰੇ ਵੀਰੋ, ਵੱਡੇ ਖੇਤ ਸੈਂਸੀ ਵਾਲੇ ਦੇ ਨਾਲ, ਸੈਂਸੀ ਵਾਲੇ। ਹੋਰ ਚਾਚਾ ਕਿਵੇਂ ਆ? ਸਾਡਾ ਬੰਦਾ ਹੀ ਭਜਾਦਾ ਯਾਰ।
ਇਹਨੂੰ ਕੀ ਪੀਣਾ ਮੈਂ?
ਇੱਕ ਮਿੰਟ। ਚਾਚਾ ਕੀ ਪੀਣਾ?
ਓਏ।
ਉਹ ਚਾਚਾ ਵੀਡੀਓ ਬਣਾਉਣਾ, ਕੀ ਪੀਣਾ?
ਆਂਡਾ ਉਂਡਾ ਨਾ ਹੋਏ।
ਕਾਹਦੇ ਜਾਂਦਾ?
ਇਹ ਸੇਕ ਆ।
ਲਓ ਵੀਰ ਜੀ, ਚਾਚਾ ਸੇਕ ਪੀਂਦਾ।
ਬੋਤਲ ਸਾਂਭ ਕੇ ਰੱਖ ਲੈਣੀ ਆ।
ਚਾਚਾ, ਤੂੰ ਚਾਚਾ ਇਹ ਪੀਆ ਕਰੀ ਚੰਗਾ ਸੇਕ।
ਇਹ ਜਿਹਾ ਰੰਗ ਦਾ।
ਕਿਹਦਾ ਰੰਗ?
ਭੇਡ ਦਾ ਦੁੱਧ ਨਾ ਜੇ ਉਹ ਜਾ।
ਇਹ ਚ ਕੇਲੇ ਵੀ ਪਾਉਣੇ ਆ ਹੁਣ।
ਲਓ ਜੀ, ਚਾਚਾ ਸੇਕ ਪੀਂਦਾ ਹੋਇਆ।
ਭੇਡ ਦੀ ਜੱਟ ਤਾਂ ਵੇਖੀ ਆ ਯਾਰ।
ਕਿਵੇਂ ਚਾਚਾ, ਪੀ ਕੇ ਦੱਸ ਕਿਵੇਂ ਲੱਗਾ ਤੁਹਾਨੂੰ, ਮਾੜਾ ਰਿਵਿਊ ਦਿਓ।
ਬਹੁਤ ਨਜ਼ਾਰੇ ਵਾਲਾ।
ਯਾਰੇ ਵਾਲ।
ਬਹੁਤ ਨਜ਼ਾਰੇ ਵਾਲਾ।
ਐ ਹੁਣ ਪੀ ਕੇ ਅੰਦਰੋਂ ਲੂਣੀਆਂ ਜਿਹੀਆਂ ਤਾਂ ਨਹੀਂ ਉੱਠਦੀਆਂ ਵੀ?
ਬਹੁਤ ਵਧੀਆ, ਜਿਵੇਂ ਦੂਜਾ ਕੀ ਬਣਾਉਂਦੇ
ਚੱਕ ਦਈਏ ਕੰਮ।
ਮੈਂ ਟਰੈਕਟਰ ਦੇ ਚੱਕ ਦੂੰ ਫੱਟੇ ਤੂੜੀ ਵਾਲੀ।
ਸ਼ਿਕੰਜਵੀ।
ਐ ਜੀ ਤਾਂ ਨਹੀਂ ਕਰਦਾ ਵੀ ਟਰੈਕਟਰ ਕੱਢ ਦਈਏ ਮੈਂ ਅੱਗੇ ਨਾ ਹੱਥ ਨਾਲ?
ਨਹੀਂ ਨਹੀਂ।
ਦੂਜਾ ਪਾਣੀ।
ਚਾਚਾ ਕਿਵੇਂ, ਸਵਾਦ ਆ?
ਬਹੁਤ ਵਧੀਆ।
ਚਲੋ ਵਧੀਆ।
ਤੂੰ ਆ।
ਚਾਚਾ ਗਲਤ ਹੋ ਗਿਆ ਕੰਮ ਇਹ ਨਾ, ਬਹੁਤ ਕੁੱਤਾ।
ਤੁਸੀਂ ਆਪ ਲੁਕੋ ਕੇ ਲਿਆ ਤੇ ਸਾਨੂੰ।
ਇਹ ਬਹੁਤ ਕੁੱਤਾ ਆਹਾ ਬੰਦਾ।
ਤੇ ਮੇਰੀ ਵੀਡੀਓ ਵੇਖੀ ਸੀ?
ਉਹ ਇਹਨੇ ਵਿੱਚ ਭੋਲਾ ਪਾਇਆ ਸੀਗਾ ਇਹਦੇ ਚ।
ਆਂਡਾ ਨਾ ਹੋਵੇ ਭਰਾਵਾ।
ਭੋਲਾ ਭੋਲਾ ਨਸ਼ਾ।
ਸੁੱਕਾ।
ਭੋਲਾ ਕੀ ਹੁੰਦਾ? ਭੋਲਾ ਤਾਂ ਮੈਂ ਭੋਲਾ ਤਾਂ ਮੈਂ ਆ।
ਭੋਲਾ ਜਿਹਾ। ਭੋਲਾ ਭੋਲਾ ਨਸ਼ਾ ਹੁੰਦਾ ਇੱਕ ਉਹ ਪਾ ਕੇ ਖੋਰਤਾ ਸੀ।
ਜਾ
ਤੇ ਹੋਰ ਹੁਣ ਤੁਸੀਂ ਗਿੱਧਾ ਦਾ ਵੇਖੀ ਪਾਉਂਦੇ ਹੋਰ ਅੱਧੇ ਘੰਟੇ ਨੂੰ।
ਪਹਿਲਾਂ ਤੁਸੀਂ ਪਾਉਂਗੇ ਹੀ।
ਆ ਖਾ ਲਓ।
ਆਹੀ ਤਾਂ ਖਾਧਾ ਹੀ ਨਹੀਂ।
ਏ ਖਾ ਲਓ।
ਯਾਰ ਆਹ ਕੀ ਬਣਦਾ ਹੁੰਦਾ ਲਾਲ ਜਿਹਾ ਜਿਹੜਾ ਆਪਾਂ ਗੁਰਦੁਆਰੇ ਬਣਾਉਂਦੇ ਹੁੰਦੇ ਹਾਂ, ਠੰਡਾ ਪਾਣੀ ਜਿਹਾ।
ਕੈਸ਼।
ਸ਼ਿਕਾਇਤ।
ਸ਼ਬੀਲ।
ਉਹ ਚੀਜ਼ ਹੈ।
ਹਾਂ।
ਤੇ ਵੀਡੀਓ ਬਣਾਈ
ਇਹ ਚ ਭੋਲਾ ਪਾਇਆ।
ਕਿੱਦਾਂ ਚਾਚਾ, ਕੁਰਕੁਰੇ ਕਿਵੇਂ ਲੱਗੇ?
ਬਹੁਤ ਵਧੀਆ।
ਇਹ ਖਾਇਆ ਕਰ।
ਫਸਟ ਕਲਾਸ।
ਹੈ।
ਇਹਦਾ ਤੈਨੂੰ ਨਾਂ ਚੇਤੇ ਰਹਿ ਜਾਊਗਾ ਹੁਣ?
ਪੰਡਤ ਕਰਕੇ। ਨਾ, ਲਿਫਾਫੇ ਚੱਕ ਕੇ ਮੈਂ ਜੇਬ ਚ ਪਾ ਲੈਣੇ ਆ।
ਇਹੀ ਵਿਖਾ ਦਿਆ ਕਰਦੇ ਆ।
ਭਾਈ ਆਹ ਲਿਫਾਫੇ ਦੇ ਦੇ ਮੈਨੂੰ।
ਉਹ ਖਾਲੀ ਨਾ ਦੇ ਦੇ ਚੱਕ ਕੇ, ਉਹ ਖਾਲੀ
ਐਵੇਂ ਦੇ ਦੂੰ ਖਾਲੀ, ਨਾਸਾ ਚ ਹੀ ਉਡਾ ਦੂੰ ਮੈਂ। ਹੱਟੀ ਵਾਲੇ ਦੇ।
ਭਰੇ ਦੇ ਇਹਦੇ ਨਾਲ ਦੇ।
ਉਹ ਚੌਧਰੀ।
ਤਹਿ ਲਾ ਕੇ ਜੇਬ ਚ।
ਆਏ ਓਏ।
ਭੜਾ ਹੈ ਭਰਾਵਾ।
ਉਹ ਬਸੰਤ।
ਹਾਂ।
ਅੱਗੇ ਤੋਂ ਉੱਥੇ ਕਾਹਤੋਂ ਭਰੀ ਗਿਆ ਗੱਬ ਚ?
ਹੈ, ਕਿਹੜਾ ਛੇਕ ਆ ਚਾਚਾ?
ਤੇਰੀ ਵੀਡੀਓ ਬਣੀ ਜਾਂਦੀ ਆ।
ਹੋਰ ਤੇ ਰਾਹ ਕੱਟ ਕਰ।
ਤੁਹਾਨੂੰ ਪਤਾ ਚਾਚੇ ਨੂੰ ਮਜ਼ਾਕ ਕਰਦੇ ਕਿ ਨਹੀਂ।
ਚਾਚਾ ਛੱਡ ਤੇ ਯਾਰ ਹੁਣ।
ਚਾਚਾ ਕੁਰਕੁਰੇ ਨਹੀਂ ਪਾਉਣੇ ਜੇਬ ਚ, ਲੈ ਕੇ ਆਣੇ ਆ ਉੱਤੇ ਦੁਕਾਨ ਤੇ। ਦੇਖੋ ਕਿੱਦਾਂ
ਆ ਕੱਢ ਲੋ ਯਾਰ, ਤੇਰੀ ਗੱਲ ਚੱਕ ਲੈ ਆ ਵੀ ਦੇ।
ਖਾ ਲੈਨੇ ਆ ਯਾਰ।
ਇਹ ਇੱਕ ਕਰਾਉਂਗਾ ਮੈਂ ਦੌਲਤੀ ਦੇ, ਇੱਕ ਕਰਾਉਂਗਾ ਪੰਡਤ ਦੇ।
ਇਹ ਤੁਸੀਂ ਮਿਲਨੇ ਪੰਡਤ ਤੋਂ ਹੀ।
ਇਹਨਾਂ ਦੇ ਦੋਨੇ।
ਹੈ।
ਪੰਡਤ ਤੋਂ ਹੀ ਮਿਲਨੇ ਆ ਇਹ।
ਪੰਡਤ ਤੋਂ ਹੀ ਮਿਲਨੇ ਆ।
ਪੰਡਤ ਤੋਂ ਮਿਲਨੇ ਆ। ਉਹਨੇ ਮਸ਼ਹੂਰੀਆਂ ਕਰਨ
ਨਹੀਂ, ਫੋਟੋ ਖਿੱਚ ਲੈ ਫੋਨ 'ਚ।
ਨਹੀਂ ਨਹੀਂ, ਹਾਂ ਠੀਕ ਆ।
ਮੰਜੇ ਤੇ ਕਿਦੋਂ ਦੀ
ਇਹਨੂੰ ਦੋਨੇ ਹੀ ਸਵਾਦ ਲੱਗੇ।
ਬਹੁਤ।
ਇੱਕ ਤਾਂ ਦੇਸੀ ਘਿਓ ਦੇ ਆ।
ਮੈਂ ਤਾਂ ਖਾਂਦੇ ਇੱਕ ਇੱਕ।
ਹਾਂ, ਬੰਨਣ ਨੂੰ।
ਹੈ ਚੌਧਰੀ ਓਏ, ਢੋਡਾ ਮਠਿਆਈ ਖਾਧੀ ਕਿਤੇ?
ਆਹ ਕੀ ਚਾਚਾ ਬੰਨ ਲਿਆ?
ਇਹ ਤੂੜੀ
ਕੱਟ ਕੇ ਓਏ ਇੰਸਟਾ ਤੇ ਨਾ ਪਾ ਦੇਣਾ।
ਤੂੜੀ ਪੈਣ ਤੋਂ ਹੈ। ਮਗਰ ਮੱਛੀ ਆ ਇਹ।
ਮਗਰ
ਮੱਛ ਲੋਕ ਵਾਲਾ।
ਹੈ ਚੌਧਰੀ ਓਏ, ਢੋਡਾ ਮਠਿਆਈ ਖਾਧੀ ਆ ਓਏ?
ਢੋਡਾ ਮਠਿਆਈ ਉੱਥੇ ਆ ਆਪਣੇ ਫਾਟਕਾਂ ਕੋਲੇ ਮੋਗੇ ਬੈਠਾ ਨੀ ਇਹ ਪਾਸੇ।
ਮੈਲ ਕੱਢਣ ਵਾਲਾ ਬੈਠਾ ਹੁੰਦਾ ਉੱਥੇ। ਮੈਲ ਕੱਢਣ ਵਾਲਾ ਬੈਠਾ ਹੁੰਦਾ ਉੱਥੇ।
ਨਹੀਂ ਨਹੀਂ, ਨਾਲ ਪੰਪ ਵਾਲਾ ਬੈਠਾ।
ਉਹ ਮੈਂ ਉਹ ਭਰਾਵਾ ਮੈਲ ਕੱਢ ਕੇ ਦਿੰਦਾ, ਉਹ ਪ੍ਰਾਂਤ ਚ ਰੱਖ ਲੈਂਦਾ।
ਉਹ ਸਿਰੇ ਦੀ ਬਰਫੀ ਉਹ ਖਾ ਕੇ ਵੇਖੀ ਤੂੰ।
ਇਹਦੇ ਕੱਟ ਲਿਆਉਂਦੇ ਆ।
ਓਹੋ, ਖਾ ਕੇ ਵੇਖੀ, ਬੜਾ ਆਨੰਦ ਆਉਂਦਾ ਵਾ। ਬਹੁਤ ਪੁਰਾਣਾ ਬੰਦਾ।
ਆਨੰਦ ਆਉਂਦਾ ਵਾ ਤੇਰੇ ਜੋਨੀ ਬਾਬਾ।
ਮੈਂ ਤਾਂ ਹੁੰਦਾ ਹੀ ਜਦੋਂ ਉਹ ਬੈਠਾ ਉੱਥੇ।
ਹੈ ਫਿਰ ਤਾਂ ਬਹੁਤ ਸਾਲ ਹੋ ਗਏ ਨਾ।
ਵਿਚਾਰਾ ਚੱਲ ਗਿਆ ਹੁਣ, ਹੋਰ ਆ ਗਿਆ ਉੱਥੇ, ਨਹੀਂ ਭਲੇ ਉਹੀ ਆ।
ਨਾਲੇ ਹੁਣੇ ਜਦ ਕਹਿੰਦਾ ਬੈਠਾ ਹੁੰਦਾ।
ਨਿੱਕਾ ਜਿਹਾ ਹੁੰਦਾ ਸੀ ਹਨਾ ਤੂੰ ਉਹਨਾਂ ਨੂੰ ਦੁੱਧ ਫੜਾ ਕੇ ਆਉਂਦਾ ਹੁੰਦਾ ਸੀ ਨਾ
ਬੱਕਰੀ ਦਾ।
ਕਿਹਨੂੰ?
ਢੋਡਾ ਬਰਫੀ ਵਾਲਿਆਂ ਨੂੰ।
ਇਹ ਖਾਇਆ ਕਰਨਾ ਹੁਣ।
ਇਹੀ ਖਾਇਆ ਕਰਨੇ, ਸਹੀ ਗੱਲ।
ਸਿਹਤ ਵੀ ਬਣ ਜਾਣੀ ਚਾਚਾ ਤੇਰੀ ਇਹਨਾਂ ਨਾਲ ਯਾਰ।
ਕਹਿੰਦਾ ਜਾ ਕੇ ਇਹਦੇ ਨੇ ਨਾ ਜਿਵੇਂ ਸਟਾਪਰਾਂ ਜਾ ਕੇ ਇਹਨੂੰ ਕਹਿੰਦਾ ਨਾ ਫੁੱਲ ਪਤਾਸੇ
ਆ ਵੇਖੀ ਮੈਨੂੰ ਬੋਤਲ।
ਹੂੰ।
ਆਹ ਸੈੱਟ ਮੇਰਾ ਨਾਲ ਹੀ ਹੁੰਦਾ ਮਸ਼ੀਨ ਦੇ।
ਤੇ ਆ ਵੀ ਫਿਰ ਵਿਖਾ ਕੇ
ਠੰਡਾ ਪਾਣੀ ਇਹਦੇ ਚ, ਇਹ ਚੋਰਜ।
ਇਹ ਸਾਡੇ ਚਾਚੇ ਨੇ ਸੈਂਪਲ ਰੱਖੇ ਆ ਜੀ।
ਟਾਰਚ ਦੀ ਚੋਰਜ।
ਇਹ ਚਾਚੇ ਨੇ ਸੈਂਪਲ ਰੱਖੇ ਆ। ਆਹ ਠੰਡਾ ਪੀਣਾ ਹੋਵੇ, ਆਹ ਬੋਤਲ ਵਿਖਾ ਦਿੰਦਾ।
ਨੂੰ ਪਾਈ ਸਕਦਾ।
ਤੇ
ਬਚਪਨ।
ਆਹ ਕੱਪੀ।
ਇਹਨੇ ਫੁੱਲੇ ਖਾਣੇ ਹੋਣ ਕਿਤੇ ਹਨਾ।
ਚਾਚਾ ਵਧੀਆ ਐ, ਰੱਖ ਲਈ ਯਾਰ, ਮਜ਼ਾਕ ਨਾ ਮਜ਼ਾਕ ਰਹਿ ਗਿਆ।
ਆਹ ਕਹਿ ਦਿੰਦਾ ਵਾ।
ਸੈੱਟ ਹੋਣਾ ਯਾਰ।
ਆਹ ਕਹਿੰਦਾ ਇਹਦੇ ਨਾਲ ਦੇ ਦੇ।
ਹਾਂ, ਸਨੈਕ।
ਜੇ ਆਹ ਖਾਣ ਨੂੰ ਜੀ ਕਰੇ ਕਹਿੰਦਾ ਇਹਦੇ ਨਾਲ ਦੇ ਦੇ ਦੇ।
ਕੁਰਕੁਰੇ ਫਲੈਕਸ।
ਤੇ ਇੱਕ ਇਹ ਹੁਣੇ ਪੀ ਕੇ ਆਇਆ ਵਾ ਤੇ ਖਾਲੀ ਬੋਤਲ ਇਹਨੇ ਸਿੱਟਣੀ ਨਹੀਂ, ਇਹਨੇ ਕਹਿਣਾ ਇਹਦੇ ਨਾਲ ਦਾ ਦੇ ਦੇ।
ਪਰ ਨੂੰ ਸਾਲ ਤੱਕ ਮੇਰੇ ਕੋਲ ਦੇਖ ਸਕਦੇ ਹੋਊਗੀ।
ਰੋਜ਼। ਠੀਕ ਹੈ ਜੀ।
ਨਾ ਨਹੀਂ ਇਹਨੂੰ ਚੇਤੇ ਹੁੰਦੇ ਨਾ, ਤਾਂ ਕਰਕੇ ਸੈਂਪਲ ਸਾਂਭ ਕੇ ਰੱਖ ਲੈਂਦਾ।
ਠੀਕ ਹੈ ਜੀ।
ਤੇਰਾ ਕੰਮੂ ਦੀ ਹੱਟੀ ਖੁੱਲੀ ਹੁੰਦੀ ਸੀ, ਇਹ ਕਦੇ ਕੀ ਲੈਣ ਘੱਲਿਆ, ਥੋੜੇ ਗੇਟ 'ਚ ਜਾ ਕੇ ਭੁੱਲ ਗਿਆ।
ਕੰਮੂ ਦੇ ਗਿਆ ਇਹ। ਕੰਮੂ ਦੇ ਨਾ ਮੈਂ ਇਹਨਾਂ ਕੀ ਚੀਜ਼ ਲਿਆ ਤੇ ਮੈਂ ਜਾ ਕੇ ਤੇ ਤੇਰੇ ਕਾਊਂਟਰ ਦੇ ਕੋਲ ਖੜ ਗਿਆ। ਆਹ ਕੀ ਲੈਣਾ ਹੁਣ ਮੈਨੂੰ ਕੋਈ ਪਤਾ ਨਹੀਂ। ਦੁਬਾਰਾ ਫੇਰ ਗਿਆ ਘਰੇ।
ਤੇਰਾ ਨਾ ਟੁੱਲੀ ਨੂੰ ਕਹੀਂ ਨਾ ਪੈਸੇ ਕਹਿੰਦੇ।
ਅੱਗੇ ਦਾਣੇ ਲੈ ਜਾਂਦੇ ਹੁੰਦੇ ਘਰੋਂ ਯਾਰ।
ਭੇਜਦਾ ਸੀ ਕਿਹਾ।
ਦਾਣੇ ਨੇ ਆਪਣੇ ਹੱਥੀਂ ਕਣਕ ਵਿਕਦੀ ਹੁੰਦੀ ਸੀ। ਪਹਿਲਾਂ ਪਤਾ ਮੈਂ ਕਿਹਾ ਸੀ? ਪਹਿਲਾਂ ਮੈਂ ਊਂ ਲੈ ਜਾਣੇ ਬੇਬੇ ਨੂੰ ਪੋਣੇ ਚ ਪਾ ਦੇਣੇ।
ਪੂਰੀ ਵੀ ਜਾ ਕੇ ਭੱਜ।
ਫਿਰ ਮੈਂ ਨਿੱਕਾ ਸੀਗਾ, ਉਹ ਚੱਲੀ ਗਿਆ ਕੰਮ। ਜਦੋਂ ਮੈਂ ਥੋੜਾ ਵੱਡਾ ਹੋ ਗਿਆ, ਫਿਰ ਮੈਂ ਕਿਹਾ ਸੋਚੀਏ ਕੀ ਕਰੀਏ। ਫਿਰ ਮੈਂ ਡੋਲਨੇ ਚ ਲਾਣ ਲੱਗਾ, ਕਹਿੰਦਾ ਇਹਦਾ ਦੁੱਧ ਦੁੱਧ ਲੈ ਕੇ ਚੱਲਿਆ। ਫਿਰ ਡੋਲਨੀ ਚ ਚੱਕ ਨਹੀਂ ਹੁੰਦੀ ਸੀ। ਫਿਰ ਉੱਥੋਂ ਵਾਹਵਾ ਖਰੀਦ ਕੇ ਲਿਆ।
ਚਾਚਾ, ਤੇਰੇ ਵਾਂਗੂ ਜਿਵੇਂ ਤੂੰ ਭੁੱਲ ਗਿਆ ਉਵੇਂ ਨਾ, ਟੁੱਲੀ ਨੀ ਟੁੱਲੀ ਆਪਣਾ ਨੰਬਰਦਾਰਾਂ ਦਾ, ਉਹ ਨਾ ਅਸੀਂ ਗੁਰਦੁਆਰੇ ਭਾਣ ਕਿ ਨਹੀਂ ਜਾਈਏ ਤੇ ਉਹ ਅੱਜ
ਆ ਸਾਡਾ ਚੌਧਰੀ। ਲਓ ਜੀ, ਸਾਡਾ ਜੰਟ ਆ ਗਿਆ ਤੇ ਸਾਡਾ ਅਮਰਤਾ।
ਯਾਰ, ਟਰੈਕਟਰ ਨੇ ਹਿਲਾਤਾ।
ਹੋਰ ਜੰਟੇ?
ਵਧੀਆ ਬਾਈ, ਹੋਰ ਸੁਣਾ।
ਕਿਵੇਂ ਆ?
ਵਧੀਆ।
ਵਧੀਆ, ਸੈੱਟ ਆ?
ਖੋਲ ਕੇ ਅਮਰਤਾ ਵੀਰ ਵੀ ਆ।
ਹੋਰ ਅਮਰਤੇ ਵੀਰੇ?
ਵਧੀਆ ਵਧੀਆ ਬਾਈ।
ਸੈੱਟ ਆ?
ਵੀਰੇ, ਟਰੈਕਟਰ ਦਾ ਨੁਕਸਾਨ ਕਰਤਾ।
ਮੈਂ ਨਹੀਂ ਕੀਤਾ, ਮੈਂ ਤਾਂ ਅੱਜ ਆਇਆ, ਇਹਨਾਂ ਨੇ ਕੀਤਾ।
ਉਹਦਾ ਯਾਰ ਤਿੰਨ ਚਾਰ ਦਿਨ ਹੋ ਗਏ ਡੈਡੀ, ਉਧਰ ਮੈਂ ਤੈਨੂੰ ਕਿਹਾ ਸੀ ਗੇਅਰ ਵਾਸ਼ ਕਰ।
ਬਣ ਗਈ ਗੱਲ।
ਉਹ ਇਲਾਜ ਸੌਰਮਾ ਜਮਾ ਕਰ।
ਬਾਈ, ਮੈਂ ਤਾਂ ਕਦੇ ਚਲਾਇਆ ਨਹੀਂ।
ਤੇ ਤੁਸੀਂ ਸੋਚਦੇ ਹੋ ਭਾਬੀ ਤੋਂ ਸੁਰਮਾ ਪਵਾ ਦਿੰਦੇ, ਵਿਆਹ ਵੇਲੇ ਨਹੀਂ ਪਵਾਉਂਦੇ ਮੁੰਡੇ ਦੇ?
ਤੂੰ ਵਿਆਹ ਨਹੀਂ ਕਰਾਇਆ, ਫੇਰ ਹੀ ਭਾਬੀ ਬਣਨੀ ਸੀ।
ਉਵੇਂ ਪਵਾ ਦਿੰਦੇ।
ਐਵੇਂ।
ਮੈਂ ਆਪਦੇ ਸਿਰ ਨਾਲ ਮੱਛਰ ਲੱਤਾਂ ਖਾ।
ਜੇ ਤੂੰ ਵਿਆਹ ਕਰਾਉਂਦਾ ਤਾਂ ਭਾਬੀ
ਪਾ ਗਿਆ ਯਾਰ, ਵੇਲਾ ਤੂੰ ਤੂੜੀ ਬਣਾਉਣੇ ਤੂੰ ਪਜਾਮਾ। ਕੱਲ ਨੂੰ ਦੇ ਦੂਗਾ ਇਹ?
ਤੂੜੀ ਮੈਂ ਕਿਹੜਾ।
ਉਹ ਮੱਕੀ ਵੀ।
ਆ ਮੇਰੇ ਵੱਜ ਗਈ ਸਪੀਕਰ ਪਾਉਣ ਦੇ ਨਾਲ।
ਊਧਮ ਸਿੰਘ ਤੂੰ ਬਣਿਆ ਫਿਰਦਾ।
ਸੁਰਮਾ ਹੀ ਉੱਡਿਆ ਕੱਲਾ।
ਉਹ ਕਹਿੰਦਾ ਨਹੀਂ, ਉਹ ਕਹਿੰਦਾ ਮੈਂ ਉੱਡਿਆ ਸੁਰਮਾ, ਪਰ ਉਹ ਕਹਿੰਦਾ ਮੈਂ ਕਲੱਚ ਪਲੇਟ ਵੀ ਖੋਲ ਕੇ ਵੇਖੂੰਗਾ।
ਕੱਲ ਨੂੰ ਤਾਂ ਐਤਵਾਰ।
ਹੋਰ ਫਿਰ?
ਕਿੱਥੋਂ ਮਿਲੂਗਾ?
ਵਾਹ, ਵਧੀਆ।
ਵਧੀਆ, ਕੱਲ ਨੂੰ ਪਾਠ ਆ ਇਹਨਾਂ ਦੇ।
ਕੋਈ ਨਹੀਂ। ਕਿੰਨੇ ਵਜੇ ਮਿਲ ਜਾਣਾ? ਕਿੰਨੇ ਵਜੇ ਆਏ?
ਤੜਕੇ 6:30 ਵਜੇ।
ਪਾਠ ਤੜਕੇ ਸੁਨੇਹਾ ਹੀ ਆ ਬੁਰਸ਼ ਕਰ।
ਅਮਰ ਤੇ ਕੱਲ ਨੂੰ ਡਿਊਟੀ ਕਿਹੜੀ ਆ?
ਕੱਲ ਛੁੱਟੀ ਐਤਵਾਰ ਆ ਬਈ।
ਬਸ ਸਾਰਿਆਂ ਆਪਾਂ ਸਮੋਸੇ ਤਮਾਸੇ ਰਾੜਦੇ ਆ।
ਕਿੰਨੇ ਵਜੇ ਗੁਰਦੁਆਰੇ ਕਿ ਘਰੇ?
ਨਹੀਂ ਨਹੀਂ, ਘਰੇ।
ਮਾਇਆ
ਚੱਲਾਂਗੇ ਫਿਰ।
ਲਓ ਜੀ।
ਸ਼ਰਮਾ ਭਾਈ ਦਾ ਸ਼ਗਨ ਦਿੱਤਾ ਹੈ।
ਡੈਡੀ ਚਾਰ।
ਸਾਡੇ ਵਲੌਗ ਦੀ ਪਹਿਲੀ ਕਮਾਈ ਆਈ ਆ। ਵਾਹ ਮਹਾਰਾਜ ਤਰੱਕੀਆਂ ਬਖਸ਼ੇ। ਅਸੀਂ ਲਾਣੇਦਾਰ ਨੂੰ ਫੜਾਈ ਆ ਪਹਿਲੀ ਕਮਾਈ ਤੇ 1000 ਰੁਪਿਆ ਫੜਾਇਆ ਤੇ 2000 ਲੈ ਕੇ ਕੱਲ ਨੂੰ ਜਾਵਾਂਗੇ ਕਿਸੇ ਪਾਸੇ।
ਇੰਨਾ ਇੰਨਾ ਫਾਇਦਾ ਹੋ ਜੂ।
ਉਹ ਕਹਿੰਦਾ ਮੈਂ 10 ਵਜੇ ਨੂੰ ਬਣਾ ਦੂੰ ਟਰੈਕਟਰ।
ਪੂਰਾ ਕਰ ਦੇ। ਇੱਕ ਨਾ ਗਗਨੇ ਪਤਾ ਨਹੀਂ ਕੀ ਗੱਲ।
ਲਓ ਵੀ ਮਿੱਤਰੋ, ਅੱਜ ਅਸੀਂ ਫੇਰ ਚੱਲੇ ਆ ਖੇਤ ਤੇ ਅਗਲਾ ਦਿਨ ਵੀ ਦੇਖੋ। ਮਿਲਦੇ ਆ ਉੱਥੇ ਜਾ ਕੇ ਤੁਹਾਨੂੰ।
ਥੋੜੇ ਲੇਟ ਹੋ ਗਏ।
ਅੱਜ ਹੀ ਲੇਟ ਹੋ ਗਏ, ਸੁਬਾਹ ਦੀ ਕੱਢਣੇ ਪਾਠ ਤਾਂ ਕਰਕੇ 7
ਜਾ ਕੇ ਪਤਾ ਲੱਗੂਗਾ ਸਾਡਾ ਜਿਹੜਾ ਕਮਾਂਡੇਟਰ ਆ ਜਗਤਾਰ ਸਿੰਘ, ਉਹ ਸਾਡਾ ਹਾਫ ਡੇ ਲਾਉਂਦਾ ਕਿ ਸਾਡੀ ਗੈਰ ਗੈਰ।
ਗੱਲ ਕਰਦੇ ਆ, ਵਿੱਚ ਹਵਾ ਦੀ ਆਵਾਜ਼ ਆਉਂਦੀ ਹੋਊ।
ਉਹ ਲਾਇਆ ਤਾਂ ਹੋਰ।
ਠੰਡੇ ਪਾਣੀ ਵਾਲਾ।
ਗੁਰਜੀਤ।
ਸਾਰੀ ਰੋਟੀ ਖਾ ਲਈ।
ਮੈਂ ਗੁਰਜੀਤ
ਦਾ ਵਲੌਗ ਨਹੀਂ ਬਣਿਆ।
ਮੈਂ ਤੈਨੂੰ ਕਿਹਾ ਤਾਂ ਸੀ।
ਗੁਰਜੀਤ ਦੇ ਹੱਥ।
ਮੈਂ ਜੁੱਟ ਕੇ ਗਿਆ ਸੀ, ਧੀਰ ਨੇ ਚਾਰ ਚਾਰ ਕਾਲ ਕਰ।
ਇਹਦੇ ਫੋਨ ਵੇਖ।
ਇਹਦਾ ਭਰਾਵਾ ਕਈ ਬੰਦੇ ਨੇ ਇਹਦਾ ਫੋਨ ਵਿਖਾਓ ਯਾਰ, ਕਈ ਬੰਦੇ ਨੇ ਰੋਟੀ
ਲੱਗੀ ਵੀ ਆ ਹਜੀ।
ਲਓ ਜੀ, ਇਹ ਸਾਡੇ ਹਮਾਰੇ ਪਰਦੇਸੀ ਵੀਰ। ਕੀ ਹਾਲ ਆ ਵੀਰੇ? ठीक है? आपका क्या हाल है? ठीक है। ये हमारा छोटा ਵੀਰ।
ਇਹ ਕੀ ਪੈਟਰੋਲ ਪਾ ਕਰੀ ਜਾਂਦੇ ਆ ਆਪਦਾ
ਹੈਂ?
ਗੱਲ ਹੀ ਭੁੱਲ ਗਏ। ਆ ਵੇ ਨਿਹੰਗ ਪੈਟਰੋਲ ਪਾਈ ਜਾਂਦੇ ਆ। ਨਿਹੰਗ ਪਾਵਰ ਬੈਂਕ ਲਾਈ ਜਾਂਦੇ ਆ।
ਹੈ ਨਹੀਂ, ਚਾਰਜ ਹੀ ਹੈ ਨਹੀਂ ਫੋਨ।
ਇਹ ਵੀ ਬੈਟਰੀ ਤੇ ਚੱਲਦਾ, ਤੂੰ ਵੀ ਯਾਰ ਸਕੂਟਰੀ ਵੀ ਤੇਰੀ ਤੇ ਤੂੰ ਵੀ।
ਸਕੂਟਰੀ ਬੈਟਰੀ ਤੇ, ਇਹ ਵੀ ਬੈਟਰੀ ਤੇ।
ਕਕਰੀ ਜੀ ਅੱਜ ਨਹੀਂ ਲੈ ਕੇ ਆਏ?
ਲਵਲੀ ਲੈ ਗਿਆ।
ਓਏ ਲਵਲੀ ਪੁੱਛਾ ਕੀ ਲੱਗਾ, ਇਹਦਾ ਸਿਕਿਉਰਿਟੀ ਗਾਰਡ ਲੱਗਿਆ।
ਹਾਂ, FBI ਚ ਲੱਗਾ।
ਔਰ ਸਾਡਾ ਚਾਚਾ ਸੁੱਤਾ ਪਿਆ, ਸੋਇਆ ਸੋਇਆ। ਇਹ ਹਮਾਰੇ ਪਰਦੇਸੀ ਪੰਛੀ। ਉਹ ਜਾਟਾ ਕਹਿੰਦੇ ਭਾਂਡੇ ਧੋਂਦਾ ਹੋਇਆ ਕਿ ਨਹੀਂ? ਉਹ ਚੱਲ ਕੋਈ ਨਹੀਂ, ਕੰਮ ਹੀ ਐਵੇਂ ਨਾ ਸੰਗ ਤੂੰ। ਕੀ ਹੋਇਆ, ਧੋਂਦੇ ਨਹੀਂ ਨਾਲ? ਚੱਲ ਕੋਈ ਨਾ।
ਆ ਤੂੰ ਇਹ ਟੂਟੀ ਨਾਲ।
ਹੈ?
ਉਹ ਟੂਟੀ ਚਲਾ ਦੇ।
ਤੂੜੀ ਕਰਨੀ ਹੈ।
ਐਵੇਂ ਧੁੱਪੇ ਮੱਚੀ ਜਾਂਦੇ ਆ।
ਉਹ ਸਬਜ਼ੀ ਜੀ ਵੀ ਹੱਥ ਮਾਰ ਕੇ।
ਮੈਂ ਨਾ ਇੱਥੋਂ ਲੈ ਗਿਆ ਉਹਨਾਂ ਨੂੰ ਪਰੇ ਸਣੇ ਮੰਜੇ।
ਮਾਰੀ ਜਾਂਦਾ ਝੂਠ।
ਭੈਣ ਦਾ ਤੇ ਉਧਰ ਨੂੰ ਇਹਦਾ ਟਾਹਣਾ ਡਿੱਗ ਪਿਆ।
ਮਾਰੀ ਜਾਂਦਾ ਝੂਠ।
ਨਹੀਂ ਗੱਲ ਪਹਿਲਾਂ ਮੈਂ ਵੀ ਮੰਜੇ ਤੇ ਇੱਥੇ ਬਹਿਣ ਲੱਗਾ।
ਹਾਂ।
ਸਾਰਿਆਂ ਨੇ ਥੱਲੇ ਆਉਣਾ ਸੀ ਅਸੀਂ, ਵੇਖ ਲਓ।
ਲੈ ਭਰਾਵਾ, ਕੈਮਰਾ ਤਾਂ ਇੱਧਰ ਆ, ਇੱਧਰ ਹੀ ਹੱਥ ਕਰੀ ਜਾਂਦਾ ਏ।
ਅਸੀਂ ਮੰਜਾ ਲੈ ਗਏ ਆ।
ਇਹ ਕੈਮਰੇ ਦੇ ਮੂਹਰੇ ਆ ਕੇ ਹੱਥ ਹਿਲਾਓ।
ਸਾਲੇ ਮੰਜੇ ਤੇ ਬੈਠੇ ਥੇ ਧੁੱਪੇ।
ਸੁੱਕੇ ਅੰਬਰ ਹੀ ਡਿੱਗ ਪਿਆ।
ਸੁੱਕੇ ਅੰਬਰ ਹੀ ਟੁੱਟ ਗਿਆ। ਨਾ ਯਾਰ।
ਨਾ ਸੌ ਮਣ।
ਨਾ ਤਾਂ ਲਗਾਉਣ ਹੋਵੇ, ਬੰਦ ਕਰ ਲਾ।
ਓਏ, ਉਧਰ ਭਰਾ ਆ ਯਾਰ ਕਰੀਆ ਚੀਨਾ ਦੇ ਚਾਰ ਫੜੇ ਕੇ ਚੀਨਾ ਗਿਆ ਨਹੀਂ ਛੱਡਤਾ। ਇਹ ਗੁਰਾ ਬੜੀ ਇੱਥੇ ਭਰਾ।
ਲੈ ਗਾ ਚੰਦ 'ਚ ਵੇਖਣਾ ਥਾਲੀ ਨਾਲ।
ਭਾਂਡੇ ਧੋ ਦੋ ਯਾਰ। ਬਾਈ ਨਾ ਤੁਸੀਂ ਐਂ ਕਾਹਤੋਂ ਕਰਦੇ ਯਾਰ?
ਓਏ ਨਿੱਕੀ ਡੋਲੀ।
ਉਹ ਬਾਈ ਦੀਆਂ ਮੁੱਛਾਂ ਚੈੱਕ ਕਰਿਆ ਕਰੋ ਤੁਸੀਂ ਬਸ।
ਮੈਂ ਨਹੀਂ ਹੱਸਣਾ, ਮੇਰਾ ਦੰਦ ਟੁੱਟਿਆ।
ਆ ਬਾਈ, ਇਹ ਫਿਰ ਆਈ ਆ ਜਦੋਂ ਸਾਡੇ ਨਾਲ ਪੰਗੇ ਲੈਣੇ, ਦੰਦ ਹੀ ਟੁੱਟਣੇ ਆ। ਬਾਈ ਸਾਡੇ ਇੱਕ ਇੱਧਰ ਮੀਣੀ ਮੈਂਹ ਵਿਖਾਉਂਦੇ ਆ। ਆ ਮੀਣੀ ਮੈਂਹ ਵੇਖੋ। ਸਾਡੇ ਵੀਰ ਨੂੰ ਬੜੇ ਤੰਗ ਕਰੀ ਜਾਂਦੇ ਆ, ਵਿਚਾਰੇ ਨੂੰ ਭਾਂਡੇ ਮਾਂਜਣ ਲਾ ਲੈਂਦੇ ਆ।
ਰੇਪੋ ਦਾ ਵੀਰ ਆ।
ਨਹੀਂ ਨਹੀਂ, ਵਿਆਹ ਤੋਂ ਬਾਅਦ ਵੀ ਮਾਂਜਣੇ ਪੈਣੇ ਆ, ਪਹਿਲਾਂ ਹੀ ਲੱਗ ਜਾ ਮਾਂਜਣ, ਕਿ ਨਹੀਂ ਬਾਚਾ?
ਚਾਚਾ ਆਪਦਾ ਭਰਾਵਾ।
ਰਿਕਾਰਡ ਵੇਖ, ਰਿਕਾਰਡ।
ਇਹ ਹੈਗਾ ਰਿਕਾਰਡਿੰਗ।
ਬਾਚਾ ਹੋ ਗਿਆ ਉਹ ਭਰਾਵਾ।
ਓਏ ਨਿਹੰਗੇ ਦਾ ਸਟੈਂਡ, ਓਏ ਉਹ ਕਹਿੰਦਾ ਨਿਹੰਗੇ ਦਾ ਸਟੈਂਡ ਲੱਗ ਗਿਆ ਨਾ, ਸਿੱਧਾ ਸਟੈਂਡ ਹੈ ਜੀ।
ਇਹੋ ਜਿਹੇ ਵੀ ਲੋਕ ਹੁੰਦੇ ਆ ਯਾਰ ਦੁਨੀਆ ਤੇ।
ਚੌਲ ਖਾ ਲਓ ਹੋਰ।
ਕੀ ਖਾ ਕੇ ਖਾ ਲਏ ਚਾਚਾ ਜੀ ਦਾ ਚੌਲ।
ਮੇਰੇ ਉੱਤੇ ਨੇ
ਰੋਲਾ ਖਾ ਲਓ, ਰੋਲਾ।
ਹੈਂ?
ਮਾਸੀ ਨੇ
ਮਾਸੀ ਨੇ ਚੂਰੀ ਘੱਲੀ ਸਪੈਸ਼ਲ।
ਓਏ ਉਹਦੇ ਅਸੀਂ ਆਈਏ ਤਿੰਨੇ ਜਾਣੇ।
ਉਹ ਭਾਈਆਂ ਨੇ ਟਰੈਕਟਰ ਕਿੱਧਰ ਨੂੰ ਮੋੜਤਾ ਏ?
ਰਹਿ ਗਈ ਟਰਾਲੀ ਦਾ।
ਕੁੱਤੇ ਕੁੱਤੇ ਭੀੜੇ ਲੱਗਣੇ ਨੂੰ। ਉਹ ਟਰਾਲੀ ਇੱਧਰ ਹੈ ਨਹੀਂ ਨਾ।
ਗਗੜੇ ਖੋਸ਼।
ਉਹ ਆਪਣਾ ਬਾਈ ਇੱਕ ਤੂੜੀਆਂ ਚੱਲੀ ਜਾਂਦਾ ਟਰੈਕਟਰ ਆ, ਆਪਣਾ ਐਨਸੀ ਖਿੱਚੀ ਜਾਂਦਾ ਟਰਾਲੀਆਂ।
ਇੱਕ ਵਾਰ ਕਰ ਦੇ ਖੜਾ।
ਇੱਕ ਆਪਣਾ ਕੱਲ੍ਹ ਥੋੜ੍ਹਾ ਨੁਕਸਾਨ ਹੋ ਗਿਆ ਟਰੈਕਟਰ ਦਾ ਤਾਂ ਨਾ, ਸੁਰਮਾ ਨਿਕਲ ਗਿਆ ਉਹਦੇ। ਮੂੰਹ ਧੋਤਾ ਤਾ ਕਿਸੇ ਨੇ, ਅੱਖਾਂ 'ਚ ਸੁਰਮਾ ਪਾਇਆ ਸੀਗਾ ਟਰੈਕਟਰ ਦੇ, ਉਹਦਾ ਮੂੰਹ ਧੋਤਾ ਤੇ ਨਿਕਲ ਗਿਆ। ਚਾਚਾ, ਹੁਣ ਭਰਜਾਈ ਕਿਹੜੀ ਐ ਮਹਿੰਦਰੇ ਦੀ? ਮਹਿੰਦਰੇ ਦੀ ਭਰਜਾਈ ਕੌਣ ਆ?
ਸੁਰਮਾ ਕੌਣ ਪਾਉ ਹੁਣ ਉਹਦੇ?
ਟਰਾਲੀ ਟਰਾਲੀ ਇਹ ਮਗਰ ਪਾਈ।
ਭਰਜਾਈ ਆ।
ਬੰਦਾ।
ਟਰਾਲੀ ਦਾ ਨਾਮ ਬਾਂਸਾ ਬਈ। ਟਰਾਲੀ ਦਾ ਨਾਮ ਬਾਂਸਾ ਹੋਵੇ, ਉਹਨੇ ਦੱਸਤਾ।
ਉਹ ਨਲੀ ਪੂੰਝ ਦਾ ਉਹਨੂੰ ਚੱਜ ਨਹੀਂ ਆ, ਉਹ ਕਿੱਥੋਂ ਬਣਾ ਲਊਗਾ?
ਉਹ ਗਗੜੇ, ਉਹ ਦੇਖੋ ਜੇ ਸਕੂਟਰੀ ਤੇ ਆਈ ਇਹੀ ਕੱਲੀ ਤੇ ਇਹ ਤਿੰਨੇ ਬੈਠੇ।
ਲੱਸੀ ਵਾਲੇ ਚੂਹੇ ਬੈਠੇ ਹੁੰਦੇ ਆ, ਆਏ ਕਰਨਾ ਉਹਦੇ ਵੱਡਾ ਮੈਂ ਕਰੀ।
ਕਿਹਦੇ ਯਾਰ?
ਉਹ ਤੇਰਾ ਆ ਰਹੀ, ਉਹ ਸਿੰਘਾਂ ਵਾਲਾ ਸਿੰਘਾਂ।
ਚਾਚਾ ਸਾਫਾ ਨਾ ਆਪਣਾ ਮਾੜਾ ਆ, ਬੰਦੇ ਚੜਾ ਦਈਏ ਦੋ ਸਿਰ ਤੇ।
ਉਹ ਹਰੇ ਸਿੰਘਾਂ ਵਾਲਾ ਯਾਰ, ਸਿੰਘਾਂ ਵਾਲੇ ਦਾ ਉਹ ਟਰੈਕਟਰ ਬਣਾਉਂਦਾ ਜਿਹੜਾ।
ਬੰਸਾ।
ਹਾਂ।
ਉਹ ਬੋਲੇ ਦਾ ਸਾਡੂ।
ਟਰਾਲੀ ਭਰ ਗਈ।
ਮਾਰੋ ਭਾਈ ਤੁੰਨ ਦੀ, ਕਿਉਂ ਚਾਚਾ ਦਾ ਤੁੰਨ ਦੀ ਟਰਾਲੀ ਦਾ।
ਜਾਂਟੇ।
ਤੂੰ ਲੈ ਜਾ, ਉਹ ਭਾਂਡੇ ਧੋਈ ਜਾਂਦਾ ਵਾ।
ਉਹ ਵਿਚਾਰੀ
ਭਾਂਡੇ ਧੋਈ ਜਾਂਦੀ ਆ। ਉਹ ਬਾਈ ਸਾਡਾ ਸੇਵਾਦਾਰ ਤੋਦੇ ਭਾਂਡੇ।
ਓਏ ਆ ਜਾ, ਓਏ ਟਰਾਲੀ ਪਾ ਕੇ ਲਿਆਉਣੇ, ਆ ਜਾ।
ਕੀ ਹੋ ਗਿਆ ਜੀ?
ਮੈਂ ਵੀਰੇ ਭਭੀਰੀ ਘਮਾਤੀ ਐ, ਜਦੋਂ ਐ ਕੀਤਾ ਇਹਨਾਂ ਆਲੂ ਇਹ ਤਾਂ ਆਲੂ ਵਾਂਗੂ ਖਿਣ ਗਏ ਉਦੋਂ ਹੀ।
ਮੈਨੂੰ ਲੱਗਾ ਇੱਕ ਗੇੜਾ ਹੋਰ ਦੇਗਾ।
ਤੂੰ ਨਾ ਪੰਪ ਦੇ ਭਰਾਵਾ ਉਹਨੂੰ। ਫੜਦਾ ਵਾ ਤੂੰ ਹੀ ਪੰਪ ਦੇਈ ਜਾਂਦੇ ਆ ਕੇ ਜਣਾ
ਤੁਹਾਡੀ ਕਮਲਾ।
ਇਹ ਆ ਵੀਰੇ ਆਸ਼ਾ, ਪੁਰਾਣਾ ਟਰੈਕਟਰ। ਹਾਂ।
ਸਟੋਰੀ ਨੂੰ ਵੇਂਦੇ 71 ਜਾਣਿਆਂ ਨੇ ਵੇਖ ਲਿਆ ਵੇ।
ਆਈ ਆ।
ਓਏ ਕਿਉਂ ਯਾਰ, ਐਵੇਂ ਵੇਖੀ ਕਾਹਦਾ ਜਾਂਦਾ ਯਾਰ?
ਉਵੇਂ ਨਹੀਂ ਆ ਭਰਾਵਾ, ਜਿਹੜੀ ਸਟੋਰੀ ਹੁੰਦੀ ਆ ਪਹਿਲਾਂ ਵਾਲੀ।
ਹੋਰ ਖੁਸ਼?
ਓਏ ਇੰਸਟਾ ਬੰਦ ਕਰ ਦੇ, ਵਿਊ ਘੱਟ ਜਾਂਦੇ ਆ।
ਕਿਵੇਂ? ਜਾਂਟੇ, ਕਿਵੇਂ ਆ?
ਫਿਰ ਦੂਜਾ ਚਲਾ ਲੈਣਾ ਮੈਂ।
ਕਿੰਨਾ ਕੁ ਚਿਰ ਚਲਾਉਣੀ ਆ ਹਜੇ ਮਸ਼ੀਨ?
ਬਸ ਆਹ।